ਇਹ ਦਰਸ਼ਕਾਂ ਦਾ ਸਭ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਪੱਤਰਕਾਰ Rajwinder Singh ਕਲਾਲ ਮਾਜਰਾ। ਸਿੱਖਾਂ ਦੇ ਸਰਤਾਜ, ਪੰਜਵੇਂ ਗੁਰੂ, ਸ਼ਾਂਤੀ ਦੇ ਪੁੰਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹੀਦੀ ਨੂੰ ਸਮਰਪਿਤ ਪਿੰਡ ਮਹਿਲ ਕਲਾਂ ਸੋਢਾ ਪੱਤੀ ਦੇ ਨੌਜਵਾਨਾਂ ਵੱਲੋਂ ਧਨੇਰ ਰੋਡ ਨਾਨਕਸਰ ਦੇ ਨਜ਼ਦੀਕ ਠੰਡੇ ਮਿੱਠੇ ਜਲ ਦੀ ਛਬੀਲ ਜਿੱਥੇ ਸਵੇਰ ਤੋਂ ਲੈ ਕੇ ਨੌਜਵਾਨਾਂ ਵੱਲੋਂ ਆਉਂਦੇ ਜਾਂਦੇ ਰਾਹਗੀਰਾਂ ਨੂੰ ਠੰਡਾ ਮਿੱਠੇ ਜਲ ਦੀ ਛਬੀਲ ਜਿਹੜੀ ਉਹ ਛਕਾਈ ਜਾ ਰਹੀ ਹੈ। ਸੋ ਉਹਨਾਂ ਦੇ ਦੋ ਸ਼ਬਦ ਤੁਹਾਡੇ ਤੱਕ ਪਹੁੰਚਾਵਾਂਗੇ, ਤਦ ਤੱਕ ਸਾਡੇ ਚੈਨਲ ਨਾਲ ਬਣੇ ਰਹੋ ਜੀ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਹੜੇ ਠੰਡੇ ਮਿੱਠੇ ਜਲ ਦੀ ਛਬੀਲ ਲਵਾਈ ਹੈ।
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਬਾਬਾ ਜੀ, ਸਾਡੇ ਸਾਥੀਆਂ ਨੇ, ਸਾਰੇ ਨੌਜਵਾਨਾਂ ਨੇ ਵਧੀਆ ਉਪਰਾਲਾ ਕਰਿਆ। ਨੌਜਵਾਨਾਂ ਨੇ ਸਵੇਰ ਤੋਂ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਆ। ਸਾਰਿਆਂ ਦੇ ਸਹਿਯੋਗ ਨਾਲ ਸਵੇਰ ਦੀ ਛਬੀਲ ਚੱਲੀ ਜਾਂਦੀ ਆ। ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਇਹ ਵਧੀਆ ਉਪਰਾਲਾ, ਹੋਰ ਵੀ ਨੌਜਵਾਨ ਜੁੜਨ। ਅਸੀਂ ਹਰੇਕ ਸਾਲ ਵਾਂਗੂ ਉਪਰਾਲਾ ਕਰਦੇ ਹਾਂ, ਅੱਗੇ ਤੋਂ ਵੀ ਕਰਦੇ ਰਵਾਂਗੇ।
ਮਿੱਠੇ ਜਲ ਦੀ ਜਿਹੜੀ ਛਬੀਲ ਦਾ ਆਯੋਜਨ ਕੀਤਾ ਗਿਆ ਪਰ ਨੌਜਵਾਨਾਂ ਵੱਲੋਂ। ਸੋ ਜਿਹੜੇ ਠੰਡੇ ਮਿੱਠੇ ਜਲ ਦੀ ਤੁਸੀਂ ਸੇਵਾ ਕਰ ਰਹੇ ਹੋ, ਸੇਵਾ ਕਰਕੇ ਤੁਹਾਨੂੰ ਕਿੱਦਾਂ ਲੱਗਦਾ ਜੀ?
ਸਾਨੂੰ ਬਹੁਤ ਵਧੀਆ ਲੱਗਦਾ ਜੀ, ਮਾਣ ਮਹਿਸੂਸ ਹੁੰਦਾ ਆਪਣੇ ਆਪ ਤੇ, ਸਿੱਖ ਕੌਮ ਤੇ, ਕਿ ਸਾਡੇ ਅੱਜ ਵੀ ਨੌਜਵਾਨ ਆ ਜਿਹੜੇ, ਉਹਨਾਂ ਨੂੰ ਸਿੱਖਾਂ ਪ੍ਰਤੀ ਦਰਦ ਆ ਜੀ। ਜਿੱਦਾਂ ਅੱਜ ਸਾਡੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਅਸੀਂ ਮੁੱਖ ਰੱਖਦੇ ਹੋਏ ਸਾਰੇ ਮਹਿਲ ਕਲਾਂ ਦੇ ਨੌਜਵਾਨਾਂ ਨੇ ਰਲ ਮਿਲ ਕੇ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਆ ਤੇ ਬਹੁਤ ਵਧੀਆ ਰਹੀ ਆ ਜੀ ਸਾਡੀ ਛਬੀਲ। ਸਾਰੀਆਂ ਸੰਗਤਾਂ ਨੇ ਬੜੇ ਪਿਆਰ ਨਾਲ ਜਲ ਛਕਿਆ।
ਯੋਜਨਾ ਜਿਹੜਾ ਹਰ ਸਾਲ ਦੀ ਤਰ੍ਹਾਂ ਕੀਤਾ ਜਾਂਦਾ?
ਹਾਂਜੀ ਹਾਂ, ਅਸੀਂ ਪਿਛਲੇ 4-5 ਸਾਲਾਂ ਤੋਂ ਇਦਾਂ ਹੀ ਛਬੀਲ ਲਾਉਂਦੇ ਆ ਰਹੇ ਹਾਂ ਜੀ।
ਇਹ ਸੋਢਾ ਪੱਤੀ ਦੇ ਨੌਜਵਾਨਾਂ ਵੱਲੋਂ ਹੈ ਕਿ ਪੂਰੀ ਕਲੱਬ ਦੇ ਵੱਲੋਂ ਕੋਈ ਇਹ ਮਤਲਬ ਕਿ ਜਿਹੜੀ ਸੇਵਾ ਨਿਭਾਈ ਜਾਂਦੀ ਹੈ?
ਇਹ ਬਸ ਸਾਡੀ ਇੱਦਾਂ ਨੌਜਵਾਨ ਪੀੜ੍ਹੀ ਸਾਰੀ ਰਲ ਮਿਲ ਕੇ ਕਰ ਲੈਂਦੇ ਆ ਜੀ ਇਕੱਠੇ ਸਾਰੇ।
ਗੱਲ ਕਰੀਏ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਜਦੋਂ ਸ਼ਹੀਦੀ ਪਾਈ ਆ ਤੇ ਜ਼ਾਲਮਾਂ ਨੇ ਬਹੁਤ ਜਾਂਦਾ ਤਸੀਹੇ ਦਿੱਤੇ ਆ ਗੁਰੂ ਮਹਾਰਾਜ ਜੀ ਨੂੰ। ਸੋ ਮਤਲਬ ਕਿ ਉਹ ਸਮਾਂ ਜਿਹੜਾ, ਉਹ ਵਕਤ ਆ, ਉਹ ਘੜੀ ਆ ਜਿਹੜੀ, ਉਹ ਕਿੱਦਾਂ ਦੀ ਹੋਣੀ ਹੈ ਸਾਡੀ?
ਹਾਂਜੀ, ਅਸੀਂ ਤਾਂ ਅੱਜ ਹੀ ਜਿਵੇਂ ਦੇਖ ਲਈਏ ਜੀ ਆਪਾਂ, ਅੱਜ ਹੀ ਜਿਵੇਂ ਅੰਤ ਦੀ ਗਰਮੀ ਆ, ਉਹਨਾਂ ਟਾਈਮਾਂ 'ਚ ਇੰਨੀ ਗਰਮੀ ਦੇ ਵਿੱਚ ਗੁਰੂ ਸਾਹਿਬਾਨ ਨੂੰ ਤੱਤੀ ਤਵੀ ਦੇ ਉੱਪਰ ਬਿਠਾ ਕੇ ਉਹਨਾਂ ਉੱਪਰ ਤੱਤਾ ਰੇਤਾ ਪਾਇਆ ਗਿਆ ਜੀ। ਤਾਂ ਅੱਜ ਸਾਨੂੰ ਇੱਥੇ ਜਲ ਵਰਤਾਉਂਦਿਆਂ ਨੂੰ ਇੰਨੀ ਗਰਮੀ ਆ ਰਹੀ ਆ, ਤਾਂ ਉਦੋਂ ਉਹ ਘੜੀ ਕਿੱਦਾਂ ਦੀ।
ਤਸੀਹੇ ਝੱਲੇ ਆ।
ਹਾਂਜੀ ਹਾਂਜੀ, ਉਹਨਾਂ ਨੇ ਬਿਲਕੁਲ ਵੀ ਹੇਠੀ ਨਹੀਂ ਮੰਨੀ ਜੀ, ਉੱਦਾਂ ਹੀ ਸਿੱਖੀ ਦਾਅਵੇ ਨੂੰ ਬਰਕਰਾਰ ਰੱਖਿਆ ਜੀ। ਹਾਂਜੀ।
ਮਹਿਲ ਕਲਾਂ ਦੇ ਜਿਹੜੇ ਨੌਜਵਾਨ, ਉਹਨਾਂ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜੇ ਹਰ ਸਾਲ ਦੀ ਤਰ੍ਹਾਂ ਇਹ ਠੰਡੇ ਮਿੱਠੇ ਜਲ ਦੀ ਛਬੀਲ ਦਾ ਆਯੋਜਨ ਕੀਤਾ ਜਾਂਦਾ ਅਤੇ ਸੰਗਤਾਂ ਦੀ ਸੇਵਾ ਕੀਤੀ ਜਾਂਦੀ ਹੈ। ਅਗਲੀ ਵੀਡੀਓ ਜਲਦ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਵਾਂਗੇ। ਤਦ ਤੱਕ ਦਿਓ ਇਜਾਜ਼ਤ, ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।